ਜੋਧਾ ਨਸ਼ਾ ਵਿਰੋਧ ਦੇ ਤਹਿਤ ਜਨਾਬਾ ਨੇੜਲੇ ਪਿੰਡ ਰੋਟੀ ਸ਼ੰਨਾ ਵਿਖੇ ਨਸ਼ਾ ਤਸਕਰਾਂ ਦੇ ਘਰਾਂ ਉਤੇ ਚੱਲਿਆ ਬਲਡوزر ਐਸਐਸਪੀ ਪਟਿਆਲਾ ਸ਼੍ਰੀ ਵਰਨ ਕੁਮਾਰ ਸ਼ਰਮਾ ਦੀ ਅਗਵਾਈ ਹੇਠ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਉਣ ਦੀ ਕਾਰਵਾਈ ਨੂੰ ਦਿੱਤਾ ਅੰਜਾਮ ਨਸ਼ੇ ਦੀ ਤਸਕਰੀ ਨੂੰ ਲੈ ਕੇ ਸਮੁੱਚੇ ਪੰਜਾਬ ਵਿੱਚ ਮਸ਼ਹੂਰ ਸੀ ਇਹ ਨਸ਼ਾ ਤਸਕਰਾਂ ਦਾ ਟਿਕਾਣਾ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਈ ਗਈ ਮਹਿੰਮ ਜੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅੱਜ ਨਾਬਾ ਬਲਾਕ ਦੇ ਪਿੰਡ ਰੋਟੀਛੰਨਾ ਵਿਖੇ ਨਸ਼ਾ ਤਸਕਰਾਂ ਦੇ ਘਰਾਂ ਉੱਪਰ ਪੀੜਾ ਪੰਜਾ ਚੱਲਿਆ ਇਸ ਮੌਕੇ ਪਟਿਆਲਾ ਦੇ ਐਸਐਸਪੀ ਸ਼੍ਰੀਵਰਨ ਕੁਮਾਰ ਸ਼ਰਮਾ ਦੀ ਅਗਵਾਈ ਹੇਠ ਇਹ ਮਹਿੰਮ ਨੂੰ ਅੰਜਾਮ ਦਿੱਤਾ ਗਿਆ ਤਸਕਰਾਂ ਦੇ ਕਰੀਬ 20-25 ਘਾਰ ਹਨ ਜੋ ਨਸ਼ਾ ਤਸਕਰੀ ਦਾ ਧੰਦਾ ਕਰਦੇ ਸਨ ਅਤੇ ਜ਼ਿਆਦਾਤਰ ਨਸ਼ਾ ਤਸਕਰਾਂ ਨੂੰ ਜਿੰਦੇ ਲਗਾ ਕੇ ਰਫੂ ਚੱਕਰ ਹੋ ਚੁੱਕੇ ਹਨ ਪੁਲਿਸ ਵੱਲੋਂ ਕੀਤੇ ਇਸ ਉਪਰਾਲੇ ਦੀ ਪਿੰਡ ਨਿਵਾਸੀਆਂ ਵੱਲੋਂ ਸਲਾਘਾ ਵੀ ਕੀਤੀ ਗਈ ਇਸ ਮੌਕੇ ਪਟਿਆਲਾ ਦੇ ਐਸਐਸਪੀ ਕਰਨ ਸ਼ਰਮਾ ਨੇ ਕਿਹਾ ਕਿ ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਦੇ ਘਰਾਂ ਨੂੰ ਟਾਹਿਆ ਜਾ ਰਿਹਾ ਹੈ ਅਤੇ ਨਸ਼ਾ ਤਸਕਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ ਦੂਜੇ ਪਾਸੇ ਬੀਐਸਪੀ ਮਨਦੀਪ ਕੌਰ ਨੇ ਕਿਹਾ ਕਿ ਰੋਟੀ ਛੰਨਾ ਦੀ ਸਰਪੰਚ ਜੋ ਨਸ਼ਾ ਤਸਕਰਾਂ ਦੀ ਮਦਦ ਕਰਦੇ ਸੀ ਉਸ ਸੰਬੰਧੇ ਅਸੀਂ ਮਾਮਲਾ ਵੀ ਦਰਜ ਕੀਤਾ ਗਿਆ ਸੀ ਅਤੇ ਹੁਣ ਪੰਜਾਬ ਸਰਕਾਰ ਵੱਲੋਂ ਵੀ ਉਸ ਮਹਿਲਾ ਸਰਪੰਚ ਨੂੰ ਮੁਅਤਲਕ ਕੀਤਾ ਗਿਆ ਹੈ ਆਓ ਜਾਣਦੇ ਹਾਂ ਦਸਦੇ ਤਸਗਰਾ ਵੱਲੋਂ ਸਤਾਏ ਹੋਏ ਪਿੰਡ ਵਾਸੀਆਂ ਦਾ ਕੀ ਕਹਿਣਾ ਨਾਬਾ ਤੋਂ ਪੱਤਰਕਾਰ ਗੁਰਮukh ਸਿੰਘ ਝੋਵਾਜਰੀ ਦੀ ਵਿਸ਼ੇਸ਼ ਰਿਪੋਰਟ ਕਿੰਨੇ ਘਰਾਂ ਦੀ ਜੀਵਨ ਸਤਾਇਆ ਗਿਆ ਹੈ ਇਸੋ ਜੀ ਇੱਥੇ ਦੋ ਮਕਾਨ ਚ 7-8 ਕਮਰੇ ਪਏ ਹੋਏ ਸੀ ਇਹ ਬੜਾ ਇੱਕ ਪੁਰਾਣਾ ਹੌਟਸਪੌਟ ਹੁੰਦਾ ਸੀ ਰੌਤੀ ਸ਼ੰਨਾ ਇਹ ਕਾਫੀ ਬਦਨਾਮ ਇੱਕ ਏਰੀਆ ਸੀਗਾ ਬਟ ਹੁਣ ਤਕਰੀਬਨ ਸਾਰੇ ਹੀ ਨਸ਼ਾ ਤਸਕਰ ਜਿਹੜੇ ਆ ਇੱਥੋਂ ਆਪਣੇ ਘਰੇ ਜਿੰਦਰੇ ਲਾ ਕੇ ਭੱਜੇ ਹੋਏ ਇੱਥੇ 7 ਤੋਂ 8 ਰੂਮਸ ਦੇ ਦੋ ਮਕਾਨ ਜਿਹੜੇ ਕਿ ਜਲ ਸ੍ਰੋਥ ਵਿਭਾਗ ਦੀ ਜ਼ਮੀਨ ਦੇ ਉੱਪਰ ਨਜਾਇਜ਼ ਸਾਰੀ ਨਸ਼ਾ ਤਸਕਰਾਂ ਨੇ ਕੀਤੀਆਂ ਹੋਈਆਂ ਸੀ ਉਹ ਅੱਜ ਅਸੀਂ ਇੱਥੇ ਡਿਮੋਲਿਸ਼ ਕਰਾ ਰਹੇ ਹਾਂ ਇਹਨਾਂ ਨੂੰ ਪੁਲਿਸ ਸਿਕਿਉਰਟੀ ਦੇ ਰਹੇ ਤੇ ਜੇ ਆਪਾਂ ਵੇਖੀਏ ਇੱਥੇ ਬੜੇ ਪ੍ਰੇਮ ਸਿੰਘ ਛੋਟੀ ਕੌਰ ਅਮਰਪਾਲ ਸਿੰਘ ਸਰਜੀਤ ਕੌਰ ਅਮਰਜੀਤ ਕੌਰ ਪਰਮਜੀਤ ਕੌਰ ਅਮਨਦੀਪ ਸਿੰਘ ਇਹਨਾਂ ਟੋਟਲ ਹਰੇਕ ਬੰਦੇ ਤੇ 5 ਤੋਂ 7 ਐਨਡੀਪੀਐਸ ਦੇ ਮਕਦਮੇ ਦਰਜ ਨੇ ਤੇ ਉਹਨਾਂ ਨੇ ਇੱਥੇ ਕਮਰੇ ਪਾਏ ਹੋਏ ਸੀ ਤੇ ਮਨਜੋਗ ਸੀਐਮ ਪੰਜਾਬ ਤੇ ਮਨਜੋਗ ਬੀਜੇਪੀ ਪੰਜਾਬ ਨੇ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਆ ਇਹਨੂੰ ਬੜੀ ਮੁਸਤਕੀਨ ਨਾਲ ਪਟਿਆਲਾ ਪੁਲਿਸ ਜਿਹੜੀ ਨੇਤਰੇ ਚਾੜੂਗੀ ਤੇ ਅਸੀਂ ਸਪਲਾਈ ਲਾਈਨਸ ਵੀ ਬ੍ਰੇਕ ਕਰਾਂਗੇ ਅਸੀਂ ਵੀ ਐਡਿਕਸ਼ਨ ਜਿਹੜੇ ਕਿ ਇਸ ਕੋਰਟ ਚ ਪਏ ਹੋਏ ਆ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਚ ਵੀ ਦਾਖਲ ਕਰਾਵਾਂਗੇ ਉਸ ਤੋਂ ਇਲਾਵਾ ਜਿਨ੍ਹਾਂ ਨੇ ਨਸ਼ਾ ਤਸਕਰੀ ਕਰਕੇ ਨਜਾਇਜ਼ ਉਸਾਰੀਆਂ ਕੀਤੀਆਂ ਗਈਆਂ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਆਪਾਂ ਪਿੱਛੇ ਇੱਕ ਵੀ ਸਕਦੇ ਆ ਇਹ ਸਾਰਾ ਇਰਮੋਲਿਸ਼ ਕੀਤਾ ਜਾ ਰਿਹਾ ਤੇ ਰੋਟੀ ਛੰਨਾ ਤੇ ਸਾਰੇ ਨਾਗਰਿਕਾਂ ਨੂੰ ਬੜਾ ਇਹ ਵਧੀਆ ਉਹਨਾਂ ਨੇ ਇਸ ਚੀਜ਼ ਨੂੰ ਵੈਲਕਮ ਕੀਤਾ ਕਿ ਸਾਡਾ ਪਿੰਡ ਜਿਹੜਾ ਹੁਣ ਨਸ਼ਿਆਂ ਦੇ ਘੋਰ ਤੋਂ ਕਾਫੀ ਹੱਦ ਤੱਕ ਨਿਕਲ ਚੁੱਕਾ ਤੇ ਅਸੀਂ ਜੋ ਵੀ ਮਾਨਯੋਗ ਸੀਐਮ ਸਾਹਿਬ ਦਾ ਮਾਨਯੋਗ ਬੀਜੇਪੀ ਸਾਹਿਬ ਦਾ ਇੱਛਾ ਹੈ ਇਹ ਉਹ ਨਸ਼ਿਆਂ ਵਿਰੁੱਧ ਚੋਂ ਉਹਨੂੰ ਪੂਰਾ ਕਰਾਂਗੇ ਇੱਥੇ ਦੇਖੋ ਜੀ ਪਟਿਆਲੇ 'ਚ ਅਸੀਂ ਹੋਰ ਵੀ ਅਜੇ 2-3 ਥਾਵਾਂ ਹੋਰ ਵੀ ਆਈਡੈਂਟੀਫਾਈ ਕੀਤੀਆਂ ਨੇ ਤੇ ਰੋਟੀ ਛੰਨਾ ਕਾਫੀ ਇਹ ਪੁਰਾਣੇ ਸਮੇਂ 'ਚ ਬਦਨਾਮ ਵਿਲੇਜ ਹੁੰਦਾ ਸੀ ਪਰ ਹੁਣ ਇੱਥੇ ਤਕਰੀਬਨ ਸਾਰੇ ਨਸ਼ਾ ਦਸਕਰ ਆਪ ਦੇ ਘਰਾਂ 'ਚ ਜਿੰਦਰੇ ਲਾ ਕੇ ਭੱਜੇ ਹੋਏ ਨੇ ਇਸ ਤਿਕਾਣਾ ਜਿਹੜਾ ਉਹ ਤੇਰੇ ਘਰਲੇ ਜਿਹੜੇ ਹੁਣ ਪੱਟੇ ਜਾਗੇ ਦੇਖੋ ਜੀ ਮੇਰੇ ਤੋਂ ਪਹਿਲਾਂ ਵੀ ਕੁਝ ਡਿਮੋਲਿਸ਼ਨਸ ਹੋਈਆਂ ਨੇ ਤੇ ਅੱਗੇ ਵੀ ਅਸੀਂ ਪਲਾਨ ਕਰਾਂਗੇ ਜਿਨ੍ਹਾਂ ਨੇ ਵੀ ਨਜਾਇਜ਼ ਉਸਾਰੀਆਂ ਕੀਤੀਆਂ ਹਨ ਨਸ਼ਾ ਤਸਕਰੀ ਕਰਕੇ ਸਕੋਰਟ ਤੇ ਲੋਕਾਂ ਨੂੰ ਲਾ ਕੇ ਜਿਨ੍ਹਾਂ ਨੇ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ ਸਾਰੀ ਬਿਲਡਿੰਗਸ ਅਸੀਂ ਟਾਰਗੇਟ ਰੈਸੀ ਬਿਲਡਿੰਗਾਂ ਨੂੰ ਫੋੜੀਏ ਜਿਹਨਾਂ ਜਿਲ੍ਹਾ ਨਾਸ਼ੇ ਤੋਂ ਉਹ ਸਾਰੀ ਜਾਬਤ ਅਨੁਸਾਰ ਕੀਤੀ ਜਾਊਗੀ ਸੱਚੀ ਪੱਟੜ ਕਰਤੀ ਸੀ ਉਹਦੇ ਕੀ ਕਾਰਵਾਈ ਹੋਈ ਜੀ ਉਹਦੇ ਤੇ ਜਿਹੜੀ ਕਾਰਵਾਈ ਹੋਈ ਆ ਉਹ ਸਾਡੇ ਵੱਲੋਂ ਜਿਹੜੀ ਬੰਦੀ ਲਿਖਤੀਸ ਅਸੀਂ ਭੇਜਤਾ ਸੀ ਡੀਸੀ ਸਾਹਿਬ ਨੂੰ ਤਾਂ ਉਹ ਸਸਪੈਂਡ ਕੀਤੀ ਗਈ ਹੈ ਜੀ ਹਾਂ ਉਹਨਾਂ ਦੇ ਇਲਜ਼ਾਮ ਆ ਅਕਚੁਅਲੀ ਉਹਨਾਂ ਤੇ ਇਲਜ਼ਾਮ ਇਹੀ ਜਿਹੜੇ ਸਾਡੇ ਤਫਤੀਸ਼ ਦੇ ਵਿੱਚ ਸਾਹਮਣੇ ਆਏ ਸੀ ਕਿ ਜਿੰਨੇ ਵੀ ਇੱਥੇ ਅਸੀਂ ਸਮੱਗਲਰ ਫੜਦੇ ਸੀ ਜਾਂ ਜਿਹੜੇ ਨਸ਼ਾ ਇੱਥੇ ਵੇਚਦੇ ਸੀ ਤੇ ਉਹਨਾਂ ਦੇ ਪਿੱਛੇ ਜਾ ਕੇ ਤੇ ਉਹ ਬੇਲ ਵਗੈਰਾ ਕਰਾਂਦੀ ਸੀ ਪਲੱਸ ਉਹਦੇ ਕੋਲ ਡਰੱਗ ਮਨੀ ਵੀ ਜਿਹੜੀ ਸੀ ਸਾਡੇ ਸਾਨੂੰ ਜਿਹੜੀ ਰਿਕਵਰ ਹੋਈ ਸੀ ਹਾਂ ਆਈ ਥਿੰਕ 30 40000 ਉਹਦੇ ਕੋਲ ਜਿਹੜੀ ਸੀ ਮਨੀ ਡਰੱਗਸ ਮਨੀ ਜਿਹੜੀ ਸੀ ਹੋਰ ਕਵਰ ਹੋਈ ਸੀ ਇਹ ਵੀ ਕਾਫੀ ਕਰਦੀ ਜਦੋਂ ਤਲਾਸ਼ੀ ਹੁੰਦੀ ਸੀ ਵਿੱਚ ਅਫrican ਪਾਦੀ ਉਹ ਸੁਣਨ ਚ ਆਇਆ ਸੀ ਵੀ ਜਦੋਂ ਕੋਈ ਮੁਲਾਜ਼ਮ ਇਸ ਪਿੰਡ ਦੇ ਵਿੱਚ ਆਉਂਦਾ ਸੀ ਉਹ ਸਿੱਧਾ ਹੀ ਕਹਿੰਦੇ ਸੀ ਤੁਸੀਂ ਕਿਹੜੇ ਹੱਕ ਨਾਲ ਆਏ ਹੋ ਇੱਥੇ ਕਿਉਂ ਤਲਾਸ਼ੀ ਲੈ ਰਹੇ ਹੋ ਮਤਲਬ ਸਰਕਾਰੀ ਕੰਮ ਦੇ ਵਿੱਚ ਵਿਘਨ ਜ਼ਰੂਰ ਪਾਉਂਦੀ ਸੀ ਆਪਕੇ ਕਿ ਸਰਕਾਰ ਨੇ ਵੱਡੀ ਪਾਰਪਾਈ ਕਿੱਥੋਂ ਮੁੱਤਲ ਕਰ ਦਿੱਤਾ ਤੇ ਹੋਰਾਂ ਨੂੰ ਵੀ ਕਰਨ ਹੋ ਗਏ ਕੀ ਕਹਿਣਾ ਚਾਹੁੰਦੇ ਨਾ ਤੁਸੀਂ ਇਸ ਤਰ੍ਹਾਂ ਨੂੰ ਜਿਹੜੀ ਮਦਦ ਕਰੀ ਆ ਅਕਚੁਅਲੀ ਤੁਸੀਂ ਦੇਖ ਹੀ ਰਹੇ ਹੋਗੇ ਵੀ ਜਗ੍ਹਾ ਜਗ੍ਹਾ ਦੇ ਉੱਪਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜੀ ਆ ਇਸ ਕੰਮ ਦੇ ਪਿੱਛੇ ਪਈ ਹੋਈ ਆ ਤੇ ਇਹ ਸਿੱਧਾ ਸਿੱਧਾ ਮੈਸੇਜ ਹਰ ਇੱਕ ਬੰਦੇ ਨੂੰ ਆ ਚਾਹੇ ਉਹ ਮੋਤਵਾਰ ਬੰਦਾ ਚਾਹੇ ਉਹ ਆਮ ਬੰਦਾ ਆ ਸਾਰਿਆਂ ਨੂੰ ਸਾਫ਼ ਮੈਸੇਜ ਹੈ ਵੀ ਜਿਹੜਾ ਵੀ ਇਸ ਕੰਮ ਦੇ ਵਿੱਚ ਆਊਗਾ ਉਹਦੇ ਤੇ ਬੰਦੀ ਕਾਰਵਾਈ ਜ਼ਰੂਰ ਕੀਤੀ ਜਾਊਗੀ ਬਹੁਤ ਵਧੀਆ ਸਲਾਹਾਂ ਜੋ ਕੰਮ ਆਈ ਜੀ ਤੋਂ ਇੱਥੇ ਪਹਿਲਾਂ ਤੋਂ ਸਾਡੇ ਬਹੁਤ ਸਾਲਾਂ ਤੋਂ ਨਸ਼ਾ ਵਿਕ ਰਿਹਾ ਜੀ ਇਹ ਜਿਹੜੀ ਵਸਤੀ ਕਿ ਲੋਕ ਨੇ ਨਸ਼ਾ ਵੇਚ ਰਹੇ ਨੇ ਇਹਨਾਂ ਨੂੰ ਸਾਡੇ ਪਿੰਡ ਵੱਲੋਂ ਟਾਈਮ-ਟਾਈਮ ਤੇ ਸਰਕਾਰ ਵੱਲੋਂ ਵੀ ਪਿੰਡ ਵੱਲੋਂ ਨਕਰ ਵੱਲੋਂ ਵੀ ਇਹਨਾਂ ਨੂੰ ਬਹੁਤ ਸਮਝਾਇਆ ਗਿਆ ਵੀ ਤੁਸੀਂ ਨਸ਼ੇ ਦਾ ਕੰਮ ਬੰਦ ਕਰ ਦਿਓ ਬਹੁਤ ਹੋ ਚੁੱਕਾ ਬਹੁਤ ਸਾਲਾਂ ਤੋਂ ਚੱਲ ਰਿਹਾ ਹੈ ਪਰ ਉਹਦੇ باوجود ਨਹੀਂ ਹਟੇ ਹੁਣ ਸਰਕਾਰ ਨੇ ਜਿਹੜੀ ਜੁੱਤਨ ਸੈਮ ਵਿਰੋਧ ਚਲਾਈ ਮਹਿੰਮ ਚਲਾਈ ਹੈ ਇਹਦੇ ਮੁਤਾਬਕ ਜੋ ਸਰਕਾਰ ਕਾਰਵਾਈ ਕਰ ਰਹੀ ਆ ਬਹੁਤ ਵਧੀਆ ਕਰ ਰਹੀ ਆ तकरीबन ਹੁਣ ਤਾਂ ਦੇਖੋ ਨਸ਼ਾ ਬੰਦ ਆ ਜੀ ਬਿਲਕੁਲ ਹੁਣ ਤਾਂ ਜੇ ਕਈੇ ਵੀ ਜੱਤ ਤੋਂ ਸ਼ਕਤੀ ਹੋਈ ਆ ਇਹ ਤੋਂ ਝੰਡੇ ਲਾ ਕੇ ਭੱਜੇ ਹੋਏ ਨੇ ਜੀ ਕੋਈ ਕਿਸੇ ਤਰ੍ਹਾਂ ਦਾ ਨਸ਼ਾ ਇਹਨਾਂ ਦੇ ਬੱਚੇ ਵੀ ਆ ਕੇ ਨਸ਼ੇ ਕਰਨ ਲੱਗੇ ਰਹੇ ਨੇ ਇਹਨਾਂ ਦੇ ਬੱਚੇ ਵੀ ਨਸ਼ੇ ਕਰਦੇ ਨੇ ਜੀ ਪਰ ਇਹਨਾਂ ਦੇ ਬੱਚੇ ਇਹਨਾਂ ਨੇ ਆਪਣਾ ਉਹਨਾਂ ਨੂੰ ਰੀ ਕਰ ਰਹੇ ਨੇ ਵਧੀਆ ਜ਼ਿੰਦਗੀ ਜਿਉ ਰਹੇ ਨੇ ਜੀ ਵਧੀਆ ਉਹਨਾਂ ਨੂੰ ਫੈਸਿਲਿਟੀਆਂ ਦਿੱਤੀਆਂ ਹੋਈਆਂ ਨੇ ਪੈਸਾ ਇਹਨਾਂ ਕੋਲੇ ਹਾਂ ਹਾਂ ਕਿੰਨੇ ਕਿੰਨੇ ਪਰਿਵਾਰ ਦੇ ਇਹ तकरीबन 25 30 ਕਰਨੇ ਨੇ ਪੁਲਿਸ ਵੱਲੋਂ ਘਟਾਏ ਗਏ ਨੇ ਇੱਥੇ ਕਿਸ ਤਰ੍ਹਾਂ ਦੇਖਦੇ ਹਾਂ ਹਾਂ ਮੈਂ ਠੀਕ ਆ ਸਰ ਜੀ ਅਸੀਂ ਦੇਖ ਰਹੇ ਹਾਂ ਚਲੋ ਵਧੀਆ ਜੀ ਜਿਹੜਾ ਕਾਰਵਾਈ ਸੀਗੀ ਜੀ ਕਰ ਰਹੀ ਕਿੰਨਾ ਕ ਨਸ਼ਾ ਇੱਥੇ ਜਿਹੜਾ ਹੈਗਾ ਦੇਖਦਾ ਸੀ ਤੇ ਕਿੰਨੇ ਕ ਜਿਹੜੇ ਹੈਗੇ ਨੌਜਵਾਨ ਮੌਤ ਦੇ ਮੂਚੇ ਗਏ ਨੇ ਅਸੀਂ ਦੇਖਾ ਹਾਂਜੀ ਬਹੁਤ ਜ਼ਿਆਦਾ ਚਲੇ ਗਏ ਜੀ ਬੱਚੇ ਕਿਸੇ ਦੇ ਕੰਲਾ ਸੀਗਾ ਜੀ ਕਿਸੇ ਦੇ ਦੋ ਸੀਦੇ ਵੀ ਉਹ ਦੇ ਕਰਨ ਹੁਣ ਥੋੜੀ ਜਿਹੀ ਜੱਦੀ ਆਪਣੀ ਸਕਤਾਈ ਹੋਈ ਸੀਗੀ ਜੀ ਜਦ ਥੋੜਾ ਜਿਹਾ ਹਾਂਜੀ ਲੋਕ ਲਗਾ ਕੇ ਚਲੇ ਗਏ ਜਦ ਦੀ ਸਤਾਈ ਹੋਈ ਐ ਸਾਰਾ ਜੱਟ ਤੇ ਚਲੇ ਗਏ ਕੋਈ ਕੋਈ ਖੁਸ਼ ਹੋਵੇ ਜਿਹੜਾ ਹੈਗਾ ਇੱਥੇ ਨਸ਼ਾ ਤਸ ਕਰ ਰਿਹਾ ਇੱਥੇ ਹਾਂਜੀ ਨਸ਼ਾ ਨਸ਼ੇ ਖਿਲਾਫ ਜੀ ਆ ਸਿਖਲਾਫ ਹੈ ਸੀ ਜੀ ਨਸ਼ੇ ਹਾਂਜੀ ਕਿੰਨੇ ਕਿੰਨੇ ਪਰਿਵਾਰ ਨੇ ਜਿਹੜੇ ਇਸ ਤਰ੍ਹਾਂ ਦਾ ਧੰਦਾ ਕਰ ਹਾਂਜੀ ਵਿੱਚ ਕੁਝ ਕੰਮ ਵੀ ਕਰਦੇ ਨੇ ਸਾਰਾ ਤੇ ਕੁਛ ਆਪਦਾ ਵੀ ਕਰਦੀ ਰਹੇ ਸੀਗੇ ਉਹਨੇ ਦਿੱਤੇ ਕੋਸ਼ਿਓ ਤੁਸੀਂ ਜੋ ਇੱਥੇ ਸਰਕਾਰ ਵਿੱਚ ਹਾਂਜੀ ਹਾਂਜੀ ਹਾਂ